ਰਾਹੁਲ, ਪਿੱਛੇ ਰਹਿ।
ਉਹ ਬੇਟਾ, ਕਿਸੇ ਦੇ ਸੱਟ ਪੇਟ ਨਾ ਲੱਗ ਜੇ ਯਾਰ, ਤੁਸੀਂ ਮੰਨ ਲਿਆ ਕਰੋ ਸਾਡੀ ਗੱਲ।
ਪਿੱਛੇ ਆ ਜਾਓ ਯਾਰ।
ਕਿਸੇ ਦੇ ਸੱਟ ਪੇਟ ਨਾ ਲੱਗ ਪਿੱਛੇ ਰੋੜੇ ਯਾਰ, ਕਹੀ ਦਾ ਜਾਂਦਾ ਵੀ ਕਿਸੇ ਦੇ ਸੱਟ ਪੇਟ ਨਾ ਲੱਗ ਜੇ।
ਸਾਹਿਬ ਦਾ।
ਆਪਣਾ ਨਾਮ ਦੱਸ ਕੇ।
ਵੀ ਜਿਨ੍ਹਾਂ ਨੇ, ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਕਿਸ ਤਰ੍ਹਾਂ ਕਾਰਵਾਈ ਨੂੰ ਦੇਖਦੇ ਜੀ?
ਬਹੁਤ ਵਧੀਆ ਕਰ ਜੀ, ਜੋ ਪੰਜਾਬ ਸਰਕਾਰ ਕਰ ਰਹੀ ਹੈ ਜੀ, ਭਗਵੰਤ ਮਾਨ ਜੀ ਕਰ ਰਿਹਾ, ਬਹੁਤ ਵਧੀਆ ਕਾਰਵਾਈ ਕਰ ਰਹੀ ਹੈ।
ਕਿੰਨੀ ਕੁ ਦੇਰ ਤੋਂ ਜਿਹੜਾ ਵਾ ਨਸ਼ਾ ਤੁਹਾਡੇ ਪਿੰਡ ਦੇ ਵਿੱਚ ਵਿਕ ਰਿਹਾ?
ਬੜੇ ਚਿਰ ਤੋਂ ਹੀ ਆ ਜੀ।
ਕੋਈ ਕੰਪਲੇਂਟ ਕੀਤੀ ਗਈ ਪੁਲਿਸ ਪ੍ਰਸ਼ਾਸਨ?
ਬੜੀਆਂ ਕੰਪਲੇਨ, ਮੈਂ ਪਿਛਲੀ ਵਾਰ ਵੀ ਮੈਂਬਰ ਸੀ ਇਸੇ ਪੰਚਾਇਤ 'ਚ।
ਇੱਥੋਂ ਹੀ ਲੈ ਕੇ ਜਾਂਦੇ ਇਹ, ਪੱਕੀ ਗੱਲ? ਇਹ ਵੇਚਦੇ ਸੀ ਕਿ ਕੀ ਕਰਦੇ ਸੀ?
ਬਿਲਕੁਲ ਵੇਚਦੇ ਆ ਜੀ।
ਅੱਛਾ।
ਕੀ ਨਾਂ ਇਹਨਾਂ ਘਰ ਵਾਲਿਆਂ ਦਾ?
ਹਾਂਜੀ।
ਇਹਨਾਂ ਦਾ ਨਾਂ ਕੀ ਜਿਹਨਾਂ ਦਾ ਵੇਚਦੇ ਨਸ਼ਾ?
ਇਹਨਾਂ ਦਾ ਮੇਨ ਬੰਦਾ ਜੀ ਜੇਠਾ ਸਿੰਘ ਹੈ ਜੀ, ਪਰ ਉਹ ਤੇ ਚਲੋ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦਾ ਵਾ ਭੈਣੀ ਦੇ ਵਿੱਚ, ਬਾਕੀ ਪਰਿਵਾਰ ਹੈ ਜੀ।
ਵੇਚਦਾ ਕੌਣ ਸੀਗਾ?
ਸਾਰਾ ਪਰਿਵਾਰ ਹੈ ਜੀ।
ਇਹ ਕੀ ਨਾਂ ਜੀ ਪਿੰਡ ਦਾ?
ਹੋਰ ਸ਼੍ਰੀ ਰਾਜਪੂਤਾਂ।
ਠੀਕ ਹੈ।
ਕਿੰਨੇ ਕੁ ਪਰਚੇ ਜਿਹੜੇ ਇਹਨਾਂ ਦੇ ਉੱਪਰ ਦਰਜ ਹੋਏ?
ਬੜੇ ਆ ਜੀ, ਅਣਗਿਣਤੀ ਆ ਜੀ।
ਖਿਲਾਫ ਅਸੀਂ ਬਹੁਤ ਸਾਰਾ ਪਿੰਡ ਖੁਸ਼ ਹਾਂ ਤੇ ਪੂਰੀ ਸਿਫਤ ਕਰਦੇ ਹਾਂ ਕਿ ਸਾਰੇ ਪਿੰਡਾਂ ਦੇ ਵਿੱਚੋਂ ਇਹ ਨਸ਼ਾ ਦਾ ਜਿਹੜਾ ਦਲਦਲ ਹੈ, ਮੁਕਾ ਦਿੱਤਾ ਜਾਣਾ ਚਾਹੀਦਾ।
ਅੱਜ ਜਿਹੜਾ ਘਰ ਢੱਠ ਰਿਹਾ ਵਾ ਜਾਂ ਕਾਰਵਾਈ ਹੋ ਰਹੀ ਹੈ, ਕਿਸ ਦਾ ਘਰ ਆ ਤੇ ਕਿੰਨੇ ਕੁ ਦੇਰ ਤੋਂ ਨਸ਼ਾ ਜਿਹੜਾ ਵਾ ਵੇਚ ਰਿਹਾ?
ਇਹ ਜੇਠਾ ਸਿੰਘ ਪੁੱਤਰ ਮਾਧਾ ਸਿੰਘ ਤੇ ਉਹਦੇ ਬੱਚੇ ਆ, ਉਹਨਾਂ ਦਾ ਘਰ ਹੈ ਜੀ, ਬਣਿਆ ਵੀ ਸ਼ਾਮਲਾਟ 'ਚ।
ਕਿੰਨੇ ਕੁ ਦੇਰ ਤੋਂ?
ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਪਰਿਵਾਰ ਜਿਹੜੇ ਨੇ ਨਸ਼ਾ ਵੇਚਦੇ ਨੇ?
ਨਸ਼ਾ ਵੇਚਣ ਵਾਲੇ ਸਰ ਜਿਆਦੇ ਪੰਜ ਕੁ ਘਰ ਹੈਗੇ ਆ।
ਸਰ, ਇਹ ਕਦੋਂ ਦਾ ਘਰ ਬਣਿਆ ਤੇ ਕਿੰਨੇ ਚਿਰ ਤੋਂ ਨਸ਼ਾ ਵੇਚ ਰਹੇ?
ਨਸ਼ਾ ਨਹੀਂ ਹੀ ਕਾਰਵਾਈ
ਆਪ ਜੀ ਦਾ ਆਪਣਾ ਨਾਮ ਦੱਸਿਓ ਤੇ ਪਿੰਡ ਦਾ।
ਸਰਜੀਤ ਸਿੰਘ, ਭੋਰਸੀ ਰਾਜਪੂਤਾਂ ਪਿੰਡ ਆ।
ਅੱਛਾ।
ਹਾਂਜੀ।
ਕਾਰਵਾਈ ਜਿਹੜੀ ਹੋ ਰਹੀ ਹੈ, ਪਹਿਲੇ ਵੀ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਇੱਥੇ?
ਨਹੀਂ, ਪਹਿਲਾਂ ਸਰਕਾਰਾਂ 'ਚ ਕਦੀ ਕੁਝ ਨਹੀਂ ਹੋਇਆ, ਫਸਟ ਟਾਈਮ ਹੀ ਹੋਇਆ ਜੋ ਕੁਝ ਹੋਇਆ ਵਾ।
ਸਰ, ਦਰਖਾਸਤਾਂ ਦੇ ਕੇ ਆਉਂਦੇ ਰਹੇ, ਕੋਈ ਕਾਰਵਾਈ
ਦਰਖਾਸਤਾਂ ਦੇ ਸਾਰਾ ਕੁਝ ਹੁੰਦਾ, ਸਾਰੇ ਪਿੰਡ ਨੂੰ ਪਤਾ ਵਾ, ਸਾਰੇ ਏਰੀਆ ਨੂੰ ਪਤਾ, ਸਾਰਾ ਕੁਝ ਹੁੰਦਾ ਇਹ।
ਇਹ ਕੰਮ ਖੁਸ਼ ਜੇ?
ਪਰ ਪੂਰੇ ਖੁਸ਼ ਹੈ, ਸਾਰਾ ਪਿੰਡ ਖੁਸ਼ ਹੈ।
ਲੱਗਦਾ ਇਸ ਤਰ੍ਹਾਂ ਪਿੰਡ ਜਿਹੜਾ ਨਸ਼ਾ ਮੁਕਤ ਹੋ ਜਾਊਗਾ?
ਹੋਊਗਾ ਜੀ।
ਹੋਊਗਾ, ਜੇ ਕਰਾਂਗੇ, ਕੋਸ਼ਿਸ਼ ਕਰਾਂਗੇ ਫੇਰ ਹੋਊਗਾ।
ਪਹਿਲ ਕਦਮ ਤੇ ਹੋਈ ਨਾ।
ਇੱਕ ਤੁਹਾਡੇ ਮਹੱਲਿਆਂ ਨੇ ਵੀ ਕਿਹਾ ਵੀ ਇੱਥੇ ਸ਼ਰਾਬ ਬਹੁਤ ਜ਼ਿਆਦਾ ਵਿਕਦੀ।
ਹਾਂਜੀ, ਸ਼ਰਾਬ ਵੀ ਵਿਕਦੀ ਹੈ।
ਸਾਰਾ ਕੁਝ
ਐਚ ਬਣਾਈ ਆ।
ਦੇਖੋ ਜੀ, ਮਾਣਯੋਗ ਭਗਵੰਤ ਸਿੰਘ ਮਾਨ, ਸਾਡੇ ਮਾਣਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼੍ਰੀ ਗੌਰਵ ਯਾਦਵ ਜੀ, ਸਾਡੇ ਮਾਣਯੋਗ ਡੀਜੀਪੀ ਸਾਹਿਬ ਨੇ ਸਾਨੂੰ ਨਿਰਦੇਸ਼ ਦਿੱਤੇ ਨੇ ਕਿ ਜਿੱਥੇ ਵੀ ਤੁਹਾਨੂੰ ਇੱਦਾਂ ਦੀ ਕੋਈ ਤੁਹਾਡੇ ਪ੍ਰਾਪਰਟੀ ਦੇ ਸੰਬੰਧ 'ਚ ਜੇ ਸਿਵਲ ਪ੍ਰਸ਼ਾਸਨ ਵੱਲੋਂ ਸਾਡੀ ਪੁਲਿਸ ਸਹਾਇਤਾ ਦੀ ਲੋੜ ਪੈਂਦੀ ਹੈ ਕਿ ਡਿਮੋਲੀਸ਼ਨ ਲਈ ਜੇ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਸਹਾਇਤਾ ਦੀ ਲੋੜ ਹੈ, ਉਸੇ ਤਹਿਤ ਇੱਕ ਭੋਰਸੀ ਰਾਜਪੂਤਾਂ ਪਿੰਡ ਹੈ ਜੀ ਅੰਮ੍ਰਿਤਸਰ ਦੇ ਹੱਥੇ ਜ਼ਿਲ੍ਹੇ ਦਾ। ਇਹਦੇ 'ਚ ਜੀ ਇੱਕ ਰਣਜੋਤ ਸਿੰਘ ਨਾਂ ਦਾ ਵਿਅਕਤੀ ਹੈਗਾ, ਜਿਹਦੇ ਤੇ 7 FIR registered ਨੇ, 5 NDPS ਦੇ FIR ਉਸ ਤੇ ਆਲਰੇਡੀ ਰਜਿਸਟਰਡ ਨੇ। ਇਹਦੇ ਫੈਮਿਲੀ ਚੋਂ ਜੀ 4 ਲੋਕੀ ਬੈਡ ਕਰੈਕਟਰ BC ਨੇ ਤੇ ਉਹਨਾਂ ਦੇ ਘਰ 'ਚ ਪੰਚਾਇਤ ਨੇ ਲਿਖ ਕੇ ਦਿੱਤਾ ਜੀ ਕਿ ਇਹਨਾਂ ਨੇ ਛੱਪੜ 'ਚ ਜਿਹੜੀ ਹੈਗੀ ਹੈ ਏਰੀਆ ਨੂੰ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਤੇ ਇਹਦੇ 'ਚ ਸਾਨੂੰ ਕਬਜ਼ਾ ਛਡਾਇਆ ਜਾਵੇ। ਇਸੇ ਤਹਿਤ ਸਾਨੂੰ ਇਨਫੋਰਮੇਸ਼ਨ ਮਿਲੀ ਸਿਵਲ ਪ੍ਰਸ਼ਾਸਨ ਵੱਲੋਂ ਕਿ ਸਾਨੂੰ ਪੁਲਿਸ ਪ੍ਰੋਟੈਕਸ਼ਨ ਦੀ ਲੋੜ ਹੈ। ਉਸੇ ਤਹਿਤ ਜੀ ਅੱਜ ਅਸੀਂ ਪੁਲਿਸ ਪ੍ਰੋਟੈਕਸ਼ਨ ਦੇਣ ਲਈ ਅੱਜ ਇਸ ਪਿੰਡ 'ਚ ਰਣਜੋਤ ਸਿੰਘ ਨਾਂ ਦੇ ਵਿਅਕਤੀ ਦਾ ਘਰ ਦਾ ਜਿਹੜਾ ਕਬਜ਼ਾ ਛਡਾਉਣਾ ਹੈਗਾ ਏਰੀਆ ਦਾ, ਉਸ ਤਹਿਤ ਅਸੀਂ ਆਏ ਹਾਂ ਇੱਥੇ।
ਸਰ,
ਸਰ, ਹੋਰ ਕਿਹੜੇ ਘਰ, ਹੋਰ ਵੀ ਜਗ੍ਹਾ ਤੇ ਕਾਰਵਾਈ ਕੀਤੀ ਜਾ ਰਹੀ?
ਕਰਕੇ ਕਾਰਵਾਈ ਕਿ ਸਾਂਝੀ ਕਾਰਵਾਈ ਨੂੰ ਦਿੰਦੇ?
ਦੇਖੋ ਜੀ, ਇਹ ਜਿਹੜਾ ਹੈਗਾ ਵਿਅਕਤੀ ਮੈਂ ਤੁਹਾਨੂੰ ਦੱਸਿਆ, ਇਹਦੇ ਖਿਲਾਫ 5 NDPS ਦੇ ਮੁਕੱਦਮੇ ਆਲਰੇਡੀ ਦਰਜ ਨੇ। ਇਹ ਯੁੱਧ ਇਹਦੇ ਫਾਦਰ ਤੇ ਜੀ 14 FIR registered ਨੇ, ਇਹਦੀ ਮਾਤਾ ਤੇ 6 FIR registered ਨੇ। ਇਹਨਾਂ ਨੇ ਪੂਰੇ ਟੱਬਰ ਨੇ ਸਾਰੀ ਉਮਰ ਕਾਲੀ ਕਮਾਈ ਕੀਤੀ ਹੈ। ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ, ਉਸ ਦੇ ਤਹਿਤ ਵੱਡੀ ਕਾਰਵਾਈ ਹੋਈ ਹੈ ਜੀ ਕਿ ਜਿਹੜੇ ਇੱਦਾਂ ਦੇ ਕਾਲੇ ਧੰਦੇ ਵਿੱਚ ਲੱਗੇ ਹੋਏ ਨੇ ਤਮਾਮ ਉਮਰ ਤੋਂ, ਜਿਹੜੇ ਲੋਕੀ ਹੱਡ ਤੋੜ ਮਿਹਨਤਾਂ ਕਰਕੇ ਆਪਣੀ ਕਮਾਈ ਕਰਦੇ ਨੇ, ਦਸਾਂ ਨੌਹਾਂ ਦੀ ਕਮਾਈ ਕਰਦੇ ਨੇ, ਜਦੋਂ ਉਹਨਾਂ ਨੂੰ ਦਿਖਦਾ ਹੈ ਕਿ ਇਹ ਮਾੜੇ ਵਿਅਕਤੀ ਆਪਣੀਆਂ ਕਮਾਈਆਂ ਕਰ ਰਹੇ ਨੇ, ਜਦੋਂ ਹੁਣ ਉਹਨਾਂ ਦੇ ਜਿਹੜੀਆਂ ਡਿਮੋਲੀਸ਼ਨ ਸ਼ੁਰੂ ਹੋਈਆਂ ਨੇ ਤਾਂ ਆਮ ਲੋਕਾਂ 'ਚ ਪੂਰੀ ਜ਼ਿਆਦਾ ਸੈਟਿਸਫੈਕਸ਼ਨ ਵੀ ਹੁੰਦੀ ਹੈ ਤੇ ਜਿਹੜੇ ਮਾੜੇ ਵਿਅਕਤੀ ਕੰਮ ਕਰਦੇ ਨੇ ਉਹਨਾਂ ਨੂੰ ਵੀ ਇਹ ਮੈਸੇਜ ਜਾਂਦਾ ਹੈ ਕਿ ਦੇਖੋ, ਮਾੜੇ ਕੰਮ ਨਾ ਕਰੀਏ ਆਪਾਂ, ਕਿ ਜਿਹੜੀਆਂ ਆਪਾਂ ਮਿਹਨਤ ਇਹ ਮਾੜੇ ਕੰਮਾਂ ਨਾਲ ਜਿਹੜੀਆਂ ਕਮਾਈਆਂ ਕਰਕੇ ਆਪਣੀਆਂ ਕੋਠੀਆਂ ਸਾਰੇ ਮਹਿਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਸਾਰੇ ਮਹਿਲ ਝੱਟ 'ਚ ਹੀ ਡਿੱਗ ਜਾਂਦੇ ਹੁੰਦੇ ਨੇ ਜੀ, ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ ਹੁੰਦਾ।
ਇਹਨਾਂ ਦੀ ਵਿਵਸਥਾ ਵੈਸੇ ਕਰ ਰਹੇ ਹੋ ਕੋਈ ਇਹਨਾਂ ਨੂੰ ਕਿ ਕਿੱਥੇ ਰਹਿਣਗੇ ਜਿਹੜੇ ਘਰ ਦੇ ਬਾਕੀ ਮੈਂਬਰ ਨੇ?
ਦੇਖੋ ਜੀ, ਇਹ ਪੰਚਾਇਤ ਜਿਹੜੀ ਹੈਗੀ ਆ, ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀਗੀ ਕਿ ਇਹ ਜਿਹੜਾ ਛੱਪੜ ਦਾ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਜੀ, ਇਹਨਾਂ ਨੇ ਇਹ ਡਰਾਵਾ ਹੀ ਪਾਇਆ ਹੋਇਆ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਪਰਿਵਾਰ ਚੋਂ 4 ਜੀ ਬੈਡ ਕੈਰੈਕਟਰ ਨੇ ਤੇ ਇਹ ਇਹਨਾਂ ਕੋਲ ਆਪੇ ਹੀ ਵਿਵਸਥਾ ਇਹਨਾਂ ਦੀ ਪੰਚਾਇਤ ਦੇ ਸਹਿਮਤੀ ਨਾਲ ਜਿਹੜਾ ਉਹ ਹੋਏਗਾ।